ਉਧਰ Punjab ਏਕਤਾ ਪਾਰਟੀ ਦੇ ਪ੍ਰਧਾਨ Sukhpal Singh Khaira ਨੇ ਇੱਕ ਵੱਡਾ ਐਲਾਨ ਕਰ ਦਿੱਤਾ ਹੈ। Sukhpal Singh Khaira ਨੇ ਬਠਿੰਡਾ ਵਿਖੇ ਇੱਕ ਪ੍ਰੈਸ ਕਾਨਫਰੰਸ ਕਰਕੇ ਇਸ ਗੱਲ ਦਾ ਦਾਅਵਾ ਕੀਤਾ ਹੈ ਕਿ ਉਹ Punjab ਵਿਧਾਨ ਸਭਾ ਦੇ ਸਪੀਕਰ ਕੋਲੇ ਖੁਦ ਜਾ ਕੇ ਨੋਟਿਸ ਹਾਸਲ ਕਰਨਗੇ। ਉਹਨਾਂ ਕਿਹਾ ਕਿ ਉਹਨਾਂ ਨੂੰ ਹਾਲੇ ਤੱਕ ਕਿਸੇ ਤਰ੍ਹਾਂ ਦਾ ਨੋਟਿਸ ਵਿਧਾਨ ਸਭਾ ਦਾ ਨਹੀਂ ਮਿਲਿਆ ਅਤੇ ਉਹ ਖੁਦ ਨੋਟਿਸ ਲੈਣ ਜਾਣਗੇ। ਉਹਨਾਂ Captain Amrinder Singh ਦੀ ਸਰਕਾਰ ਤੇ ਵੀ ਵੱਡੇ ਸਿਆਸੀ ਹਮਲੇ ਕੀਤੇ। Sukhpal Khaira ਨੇ ਨਸ਼ਿਆਂ ਤੋਂ ਲੈ ਕੇ ਬੇਰੁਜ਼ਗਾਰੀ ਅਤੇ ਕਿਸਾਨ ਕਰਜ਼ਿਆਂ ਦੀ ਲਾਰੇਬਾਜ਼ੀ ਤੇ ਆਪਣੀ ਗੱਲ ਰੱਖੀ। ਕਾਬਲੇ ਗੌਰ ਹੈ, Sukhpal Singh Khaira ਬਠਿੰਡਾ ਦੇ ਵਿੱਚ ਸਰਗਰਮ ਨੇ ਅਤੇ ਬਠਿੰਡਾ ਵਿੱਚ Sukhpal Singh Khaira ਦੇ ਹੱਕ ਵਿੱਚ ਵੀ ਵੱਡੀ ਗਿਣਤੀ ਵਿੱਚ ਲੋਕ ਇਕੱਠੇ ਹੋਣ ਲੱਗੇ ਨੇ। Sukhpal Khaira ਦੇ ਬਠਿੰਡੇ ਜਾਣ ਤੋਂ ਬਾਅਦ ਮੁਕਾਬਲਾ ਤਿਕੋਣਾ ਹੋ ਗਿਆ।
ਅੱਜ ਸਾਡੇ ਤਿੰਨ ਜ਼ਿਲ੍ਹੇ ਜਿਹੜੇ ਬਠਿੰਡਾ ਲੋਕ ਸਭਾ 'ਚ ਪੈਂਦੇ ਨੇ, ਮੁਕਤਸਰ, ਮਾਨਸਾ, ਬਠਿੰਡਾ, ਉਹਨਾਂ ਦੇ ਪ੍ਰੈਜ਼ੀਡੈਂਟਸ ਬੁਲਾਏ ਸੀਗੇ, ਉਹਨਾਂ ਦੇ ਨਾਲ ਬਲਾਕ ਪ੍ਰੈਜ਼ੀਡੈਂਟਸ ਬੁਲਾਏ ਸੀਗੇ। ਤਾਜ਼ਾ ਪੋਲੀਟੀਕਲ ਹਾਲਾਤ, ਲੋਕ ਸਭਾ ਦੀ ਇਲੈਕਸ਼ਨ ਨੂੰ ਮੱਦੇਨਜ਼ਰ ਰੱਖ ਕੇ ਇਹ ਮੀਟਿੰਗ ਕੀਤੀ ਗਈ। ਦੇਖੋ, ਇਹ ਸਾਡੀ ਪਾਰਟੀ ਨੂੰ ਐਲੋਕੇਟ ਸੀਟ ਹੋਈ ਬਠਿੰਡਾ ਫਰੀਦਕੋਟ, ਅਸੀਂ ਲੜਾਂਗੇ ਅਵੱਸ਼ ਔਰ ਅਸੀਂ ਬਾਉਂਡ ਆ ਪਾਰਟੀ ਦੇ ਡਿਸਪਲਿਨਸ ਦੇ ਨਾਲ Punjab ਡੈਮੋਕ੍ਰੈਟਿਕ ਅਲਾਇੰਸ ਗੱਠਜੋੜ ਦੇ। ਅਸੀਂ ਆਉਣ ਵਾਲੇ ਚੰਦ ਦਿਨਾਂ 'ਚ, ਥੋੜ੍ਹੇ ਜਿਹੇ ਦਿਨਾਂ ਦੇ ਵਿੱਚ ਅਸੀਂ Punjab ਦੇ 10 ਉਮੀਦਵਾਰ ਯੋਗ ਐਲਾਨਾਂਗੇ। ਕਾਂਗਰਸ ਅਕਾਲੀਆਂ ਵਾਂਗੂ ਬੋਗਸ ਤੇ ਮਸਲਮੈਨ ਤੇ ਖੁਸ਼ਾਮਦੀ ਤੇ ਕਰਪਟ ਤੇ ਵਪਾਰੀ ਨਹੀਂ ਐਲਾਨਾਂਗੇ। ਜਿਨ੍ਹਾਂ ਲੋਕਾਂ ਨੇ Punjab ਦੇ ਹਿੱਤ ਵਾਸਤੇ ਕੁਝ ਕੀਤਾ ਵਾ, ਲੜਾਈਆਂ ਲੜੀਆਂ ਨੇ ਔਰ ਪੜ੍ਹੇ ਲਿਖੇ ਹੋਣਗੇ, ਬੇਦਾਗ ਹੋਣਗੇ, ਉਹ ਉਮੀਦਵਾਰ ਅਸੀਂ Punjab ਦੇ ਲੋਕਾਂ ਨੂੰ ਬਤੌਰ ਤੀਸਰਾ ਬਦਲ ਦਿਆਂਗੇ Punjab 'ਚ। ਕਿਉਂ ਨਹੀਂ ਚੁਣੌਤੀ ਦਿਆਂਗੇ? ਅਸੀਂ ਲੋਕਾਂ ਦੇ ਸਿਰ ਤੇ ਆ। ਸਾਡੀ ਇਹਨਾਂ ਵਾਂਗੂ ਸਰਮਾਏਦਾਰਾਂ ਦੀ ਪਾਰਟੀ ਨਹੀਂ ਗੀ, ਸਾਡੀ ਆਮ ਆਵਾਮ ਦੀ ਪਾਰਟੀ ਆ, ਲੋਕਾਂ ਦੀ ਪਾਰਟੀ ਆ। ਔਰ ਜਦੋਂ ਕਹਿੰਦੇ ਕਿ ਲੋਕ ਇੱਕ ਪਾਸੇ ਇਕੱਠੇ ਹੋ ਜਾਣ, ਆਵਾਜ਼ੇ ਖਲਕਤ ਨਗਾਰਾ ਏ ਖੁਦਾ, ਫਿਰ ਕੋਈ ਹਰਸਿਮਰਤ, ਹਰਸਿਮਰਤ ਤਾਂ ਬਹੁਤ ਛੋਟੀ ਚੀਜ਼ ਆ। ਇੱਥੇ ਤਾਂ ਸਦਾਮ ਹੁਸੈਨ ਤੇ ਵੱਡੇ ਵੱਡੇ ਗਦਾਫੀ ਵਰਗੇ ਡਿਕਟੇਟਰ ਨਹੀਂ ਲੱਭੇ, ਤਾਂ ਕੋਈ ਚੀਜ਼ ਨਹੀਂ ਗੇ। ਔਰ ਦੂਸਰਾ ਹੈਗਾ ਕਿ ਮੈਨੂੰ ਤਾਂ ਪਤਾ ਲੱਗਿਆ ਕਿ ਬੀਬੀ ਹਰਸਿਮਰਤ ਕੌਰ ਤਾਂ ਫਿਰੋਜ਼ਪੁਰ ਭੱਜ ਰਹੀ ਹੈ। ਪਹਿਲਾਂ ਉਹ ਕਲੈਰੀਫਾਈ ਕਰੇ ਕਿ ਲੜ ਰਹੀ ਹੈ ਇਲੈਕਸ਼ਨ ਕਿ ਨਹੀਂ ਲੜ ਰਹੀ।
ਸ਼ੇਰ Singh ਘੁਬਾਇਆ ਨੇ ਸ਼੍ਰੋਮਣੀ ਅਕਾਲੀ ਦਲ ਵਿੱਚੋਂ ਅਸਤੀਫਾ ਦੇ ਦਿੱਤਾ ਹੈ। ਸ਼ੇਰ Singh ਘੁਬਾਇਆ ਦਾ ਕਹਿਣਾ ਹੈ ਕਿ ਉਹਨਾਂ ਨੂੰ ਪਾਰਟੀ ਵਿੱਚ ਤਵੱਜੋ ਨਹੀਂ ਮਿਲ ਰਹੀ ਸੀ। ਉਹਨਾਂ ਕਿਹਾ ਕਿ ਮਾਨ ਸਨਮਾਨ ਨਾ ਮਿਲਣ ਕਰਕੇ ਹੀ ਉਹਨਾਂ ਅਸਤੀਫਾ ਦਿੱਤਾ ਹੈ।
ਕੱਢਣ ਵਾਸਤੇ ਬੜੀਆਂ ਮਹਾਨ ਹਸਤੀਆਂ ਨੇ ਬੜਾ ਬੜਾ ਸੰਘਰਸ਼ ਕੀਤਾ, ਜ਼ੋਰ ਲਾਇਆ। ਪਹਿਲਾਂ ਸਰਦਾਰ ਜੋਰਾ Singh Mann 12 ਸਾਲ ਲੜਦੇ ਰਹੇ ਕਿ ਮੈਂ ਇਹਨੂੰ ਪਾਰਟੀ ਚੋਂ ਕਢਾ ਕੇ ਹੀ ਸਾਹ ਲੈਣਾ। ਉਹ ਵਿਚਾਰੇ ਦੀ ਉਮਰ ਨਹੀਂ ਰਹੀ, ਉਦੋਂ ਤੱਕ ਤਾਂ ਮੈਂ ਨਹੀਂ ਨਿਕਲ ਸਕਿਆ। ਤੇ ਉਸ ਤੋਂ ਬਾਅਦ ਡਿਪਟੀ ਸੀਐਮ ਸਾਹਿਬ ਨੂੰ ਮੈਂ ਆਪ ਜਲਾਲਾਬਾਦ ਲੈ ਕੇ ਆਇਆ ਤੇ ਇਹ ਮੈਨੂੰ ਪਤਾ ਨਹੀਂ ਸੀ ਵੀ ਮੇਰੇ ਨਾਲ ਇਸ ਤਰ੍ਹਾਂ ਦਾ ਹਸ਼ਰ ਹੋਏਗਾ। ਤੇ ਉਹਨਾਂ ਨੇ ਅਖੀਰ ਉਹ ਆਪਦੇ ਮਕਸਦ ਦੇ ਕਾਮਯਾਬ ਹੋ ਗਏ। ਤੇ ਮੈਨੂੰ ਅੱਜ ਇਹ ਜਿਹੜਾ ਅਸਤੀਫਾ ਹੈ ਮੈਂ ਆਪਣੀ ਪਾਰਟੀ ਤੋਂ ਦਿੱਤਾ, ਕਿਉਂਕਿ 2 ਸਾਲ ਜਿਹੜਾ ਦੁਬਾਰਾ ਸਰਕਾਰ ਬਣੀ ਹੈ, 2 ਸਾਲ ਹੋ ਗਏ ਲਗਾਤਾਰ ਟਾਈਮ ਲੰਘਦਿਆਂ, ਇੱਕ ਵੀ ਕਿਸੇ ਮੀਟਿੰਗ ਵਿੱਚ ਕਿਸੇ ਥਾਂ ਤੇ ਪਾਰਟੀ ਪ੍ਰਧਾਨ ਨੇ ਮੈਨੂੰ ਕਦੇ ਬੁਲਾਇਆ ਤੱਕ ਨਹੀਂ।
ਮਤਲਬ ਇੰਨੀ ਕੁ ਉਹਦੇ ਨਫ਼ਰਤ ਸੀ। ਤੇ ਮੈਂ ਫਿਰ ਇਹੀ ਸਮਝਿਆ ਕਿ ਉੱਤੋਂ ਚੋਣਾਂ ਜਿਹੜੀਆਂ ਤੇ 2-4 ਦਿਨ ਐਲਾਨ ਹੋਣ ਦਾ ਰਹਿ ਗਿਆ, ਤੇ ਮੈਂ ਸੋਚਿਆ ਕਿ ਹੁਣ ਇਸ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਹੈ। ਤਾਂ
ਘੁਬਾਇਆ ਸਾਹਿਬ, ਤੁਸੀਂ ਮੰਨਦੇ ਹੋ ਕਿ ਡਿਪਟੀ ਸੀਐਮ ਨੂੰ ਇੱਥੇ ਆਪਣੇ ਜਲਾਲਾਬਾਦ ਤੋਂ ਇਲੈਕਸ਼ਨ ਲੜਾ ਕੇ ਤੁਸੀਂ ਵਾਕਈ ਗਲਤੀ ਕੀਤੀ ਸੀ?
ਤੇ ਉਹ ਤਾਂ ਸਾਰਿਆਂ ਨੂੰ ਪਤਾ ਹੈ ਜੀ, ਮੈਂ ਤਾਂ ਆਪ ਮੌਤ ਆਪਦੀ ਲੈ ਕੇ ਆਇਆ ਜਦੋਂ ਮੈਂ ਇੱਥੋਂ 2009 ਵਿੱਚ ਉਹਨਾਂ ਲੈ ਕੇ ਆਇਆ, ਨਹੀਂ ਤਾਂ ਮੈਂ ਤਾਂ ਸਮੂਥਲੀ ਲੋਕਾਂ ਦੀ ਸੇਵਾ ਕਰਦਾ ਸੀ, ਕਰ ਜਾ ਰਿਹਾ ਸੀ।
ਘੁਬਾਇਆ ਸਾਹਿਬ, ਹੁਣ ਤੁਸੀਂ ਕਿਹੜੀ ਪਾਰਟੀ 'ਚ ਜਾਓਗੇ?
ਮੈਂ ਹੁਣ ਪਾਰਟੀ ਅੱਜ ਰਿਜ਼ਾਈਨ ਕੀਤਾ, ਕੱਲ੍ਹ ਤੱਕ ਕੋਈ ਨਾ ਕੋਈ ਜਿਹੜੀ ਕੋਈ ਚੰਗੀ ਪਾਰਟੀ ਮੇਰੇ ਨਾਲ ਜਿਹੜਾ ਕੋਈ ਸਹਿਯੋਗ ਹੋਊਗਾ, ਆਫਰ ਕਰਨਗੇ।
ਤੁਸੀਂ
Punjab ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਲਗਾਤਾਰ ਖੇਰੂ ਖੇਰੂ ਹੁੰਦਾ ਜਾ ਰਿਹਾ ਹੈਗਾ ਔਰ ਜਿਹੜੇ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਕਹਿੰਦੇ ਹੁੰਦੇ ਸੀ, ਅੱਜ ਕੱਲ੍ਹ ਇਹਦਾ ਨਾਂ ਜਿਹੜਾ ਹੈਗਾ ਸ਼੍ਰੋਮਣੀ ਖਾਲੀ ਦਲ ਬਣ ਗਿਆ। ਇਹ ਖਾਲੀ ਹੋ ਚੁੱਕਿਆ ਅਕਾਲੀ ਦਲ ਔਰ ਲਗਾਤਾਰ ਇਹਨਾਂ ਦੇ ਵਰਕਰ ਤੋਂ ਲੈ ਕੇ ਐਮਪੀ ਤੱਕ, ਸਾਬਕਾ ਵਜ਼ੀਰ, ਸਾਬਕਾ ਜਿਹੜੇ ਵੱਡੇ ਵੱਡੇ ਜਿਹੜੇ ਪੰਜ ਪੰਜ ਚਾਰ ਚਾਰ ਵਾਰ ਜਿੱਤੇ ਹੋਏ ਨੇਤਾ ਸਾਹਿਬਾਨ ਲਗਾਤਾਰ ਛੱਡ ਰਹੇ ਨੇ। ਬੜਾ ਕਾਰਨ ਸਪਸ਼ਟ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਉਸ ਸਮੇਂ ਦੇ ਜਿਹੜੇ ਡਿਪਟੀ ਸੀਐਮ ਸਰਦਾਰ Sukhbir Singh Badal, Parkash Singh Badal, ਸੁਮੇਧ ਸੈਣੀ ਜਾਂ ਹੋਰ ਵਿਅਕਤੀਆਂ ਉੱਪਰ ਦੋਸ਼ ਲੱਗ ਰਹੇ ਨੇ ਕਿ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾਈ ਹੈ, ਉਹਨਾਂ ਦਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾਉਣ ਦੇ ਵਿੱਚ ਹੱਥ ਆ, ਸਿੱਧੇ ਜਾਂ ਅਸਿੱਧੇ ਤੌਰ ਤੇ ਦੋਸ਼ੀ ਨੇਗੇ। ਔਰ ਮੈਂ ਸਮਝਦਾ ਵੀ ਉਹਨਾਂ ਗੱਲਾਂ ਨੂੰ ਲੈ ਕੇ ਲੋਕ ਜਿਹੜੇ ਹੈਗੇ ਨੇ ਬੜੇ ਚੇਤਨ ਨੇ ਔਰ ਉਹਦਾ ਕਾਰਨ ਆ ਕਿ ਲਗਾਤਾਰ ਜਿਹੜਾ ਅਕਾਲੀ ਦਲ ਚੋਂ ਅਸਤੀਫਿਆਂ ਦੀ ਝੜੀ ਲੱਗੀ ਹੋਈ ਆ।
ਉਧਰ Bhagwant Mann ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਪ੍ਰਾਈਵੇਟ ਪਾਰਟੀ ਹੈ। Bhagwant Mann ਪੱਤਰਕਾਰਾਂ ਨਾਲ ਗੱਲਬਾਤ ਕਰ ਰਹੇ ਸਨ ਅਤੇ ਸ਼ੇਰ Singh ਘੁਬਾਇਆ ਦੇ ਅਸਤੀਫੇ ਅਤੇ ਅਕਾਲੀ ਦਲ ਵੱਲੋਂ ਸ਼ੇਰ Singh ਘੁਬਾਇਆ ਨੂੰ ਮੁੱਢਲੀ ਮੈਂਬਰਸ਼ਿਪ ਤੋਂ ਕੱਢਣ ਤੇ ਜਵਾਬ ਦੇ ਰਹੇ ਸਨ। ਉਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਬਹੁਤ ਜਲਦ ਖਤਮ ਹੋਣ ਵਾਲੀ ਪਾਰਟੀ ਹੈ।
ਹੁੰਦਾ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ Badal ਹੈ, ਉਹ ਇੱਕ ਪ੍ਰਾਈਵੇਟ ਲਿਮਟਿਡ ਕੰਪਨੀ ਵਾਂਗੂ Sukhbir Singh Badal ਤੇ ਉਹਨਾਂ ਦਾ ਜਿਹੜਾ ਰਿਸ਼ਤੇਦਾਰ ਬਿਕਰਮਜੀਤ ਮਜੀਠੀਆ ਚਲਾ ਰਹੇ ਸੀ। ਤੇ ਹੁਣ ਜਿਹੜੇ ਲੋਕਾਂ ਨੇ ਅਕਾਲੀ ਦਲ ਲਈ ਜੇਲ੍ਹਾਂ ਕੱਟੀਆਂ, ਮੋਰਚੇ ਲਾਏ, ਉਹ ਸਾਰੇ ਜਿਹੜੇ ਨੇ ਇਹਨਾਂ ਤੋਂ ਅਲੱਗ ਹੋ ਰਹੇ ਨੇ ਤੇ ਉਹਨਾਂ ਨੂੰ ਵੀ ਇਹਦਾ ਮਤਲਬ ਪਤਾ ਲੱਗ ਗਿਆ ਕਿ ਭਾਈ ਪਿੰਡਾਂ ਦੇ ਵਿੱਚ ਲੋਕ ਜਿਹੜੇ ਨੇ ਹੁਣ ਗੁਰੂ ਘਰ 'ਚ ਵੀ ਇਹਨਾਂ ਨੂੰ ਵੜਨ ਤੇ ਇਤਰਾਜ਼ ਕਰਦੇ ਨੇ ਤੇ ਬਸ ਖਿੰਡ ਪੁੰਡ ਗਿਆ। ਮੈਂ ਤਾਂ ਪਹਿਲਾਂ ਤੋਂ ਕਹਿੰਦਾ ਆ ਰਿਹਾ ਕਿ 99 ਸਾਲਾ ਲੀਜ਼ ਵਾਂਗੂ ਹੋਇਆ ਸ਼੍ਰੋਮਣੀ ਅਕਾਲੀ ਦਲ Badal ਨਾਲ, 1920 'ਚ ਸ਼ੁਰੂ ਤੇ 2019 'ਚ ਖਤਮ।
ਉਧਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Sukhbir Singh Badal ਨੇ Navjot Singh Sidhu ਤੇ ਤਿੱਖਾ ਹਮਲਾ ਕੀਤਾ ਹੈ। ਉਹਨਾਂ ਕਿਹਾ ਕਿ Navjot Singh Sidhu ਨੂੰ ਸ਼ਰਮ ਆਉਣੀ ਚਾਹੀਦੀ ਹੈ, ਉਹਨਾਂ ਜਿਹੋ ਜਿਹਾ ਬਿਆਨ ਦਿੱਤਾ ਹੈ। Sukhbir Badal ਨੇ ਕਿਹਾ ਕਿ ਸਾਨੂੰ ਨਰਿੰਦਰ ਮੋਦੀ ਨੂੰ ਦੁਬਾਰਾ ਦੇਸ਼ ਦਾ ਪ੍ਰਧਾਨ ਮੰਤਰੀ ਬਣਾਉਣਾ ਚਾਹੀਦਾ ਹੈ। Sukhbir Badal ਨਰਿੰਦਰ ਮੋਦੀ ਦੀ ਸ਼ਾਨ ਵਿੱਚ ਬੋਲਦੇ ਹੋਏ ਕਹਿੰਦੇ ਰਹੇ ਕਿ ਇਮਰਾਨ ਖਾਨ ਤੇ ਇੰਨਾ ਜ਼ਿਆਦਾ ਦਬਾਅ ਨਰਿੰਦਰ ਮੋਦੀ ਦੀ ਕੂਟਨੀਤੀ ਦਾ ਪਿਆ ਕਿ ਇਮਰਾਨ ਖਾਨ ਨੂੰ ਸਾਡਾ ਵਿੰਗ ਕਮਾਂਡਰ ਅਭਿਨੰਦਨ ਛੱਡਣਾ ਪਿਆ। ਪਰ Sukhbir Badal ਇਹ ਨਹੀਂ ਦੱਸ ਸਕੇ ਕਿ ਨਰਿੰਦਰ ਮੋਦੀ ਦਾ ਦਬਾਅ ਪਾਕਿਸਤਾਨ ਤੇ ਕਿਉਂ ਨਹੀਂ ਪਿਆ ਕਿ ਸਾਡੇ ਪੁਲਵਾਮਾ ਵੇਲੇ 44 ਫੌਜੀ ਸ਼ਹੀਦ ਹੋ ਗਏ ਤੇ 14 ਫਰਵਰੀ ਤੋਂ ਬਾਅਦ ਹੁਣ ਤੱਕ ਸਾਡੇ 60 ਫੌਜੀ ਸ਼ਹੀਦ ਹੋ ਗਏ। ਸੋ Sukhbir Badal ਦੇ ਮੁਤਾਬਕ ਅਭਿਨੰਦਨ ਦੀ ਵਾਪਸੀ ਪਾਕਿਸਤਾਨ ਤੇ ਦਬਾਅ ਪੈਣ ਕਰਕੇ ਹੋਈ ਹੈ, ਪਰ ਫੌਜੀਆਂ ਦੀ ਸ਼ਹੀਦੀ ਕਿਹਦੀ ਕਮਜ਼ੋਰੀ ਕਰਕੇ ਹੋਈ ਹੈ, Sukhbir Badal ਇਸ ਉੱਪਰ ਨਹੀਂ ਬੋਲੇ। ਸੋ ਦੇਸ਼ ਹਿੱਤ ਵਿੱਚ ਉਹਨਾਂ ਨੂੰ ਇਹ ਵੀ ਜ਼ਰੂਰ ਬੋਲਣਾ ਚਾਹੀਦਾ ਹੈ ਕਿ ਜਦੋਂ ਸਾਡੇ ਫੌਜੀ ਸ਼ਹੀਦ ਹੁੰਦੇ ਨੇ ਤੇ ਉਹ ਸਾਡੀ ਸਰਕਾਰ ਦੀ ਨਲਾਇਕੀ ਹੈ।
ਮੈਂ ਕਿਹਾ Sidhu ਸਾਹਿਬ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਤੁਹਾਡੇ ਦਿਲ 'ਚ ਜੇ ਇੰਨਾ ਪਾਕਿਸਤਾਨ ਦਾ ਪਿਆਰ ਹੈ ਤਾਂ ਉੱਥੇ ਹੀ ਚਲੇ ਜਾਓ।
ਤੁਸੀਂ ਫੈਸਲਾ ਕਰਨਾ ਹੈ ਦੇਸ਼ ਦਾ ਪ੍ਰਧਾਨ ਮੰਤਰੀ ਕਿਹੜਾ ਬਣੇ। ਜੇ ਦੇਸ਼ ਦਾ ਪ੍ਰਧਾਨ ਮੰਤਰੀ ਤਕੜਾ ਹੋਏ, ਦਲੇਰ ਹੋਏ, ਹਿੰਮਤੀ ਹੋਏ, ਜਿਹਦਾ ਦਿਮਾਗ ਹੋਏ, ਜਿਹਦਾ ਵਿਜ਼ਨ ਹੋਏ, ਆਪਣੇ ਦੇਸ਼ ਨੂੰ ਅੱਗੇ ਲਿਜਾ ਸਕਦਾ ਹੈ। ਤੁਸੀਂ ਦੇਖ ਲਓ, ਅੱਜ ਆਪਣੇ ਗੁਆਂਢ ਵਿੱਚ ਪਾਕਿਸਤਾਨ ਮੁਲਕ ਹੈ ਜਿਹੜਾ ਆਪਣਾ ਦੁਸ਼ਮਣ ਹੈ, ਲਗਾਤਾਰ ਆਪਣੇ ਤੇ ਹਮਲਾ ਕਰ ਰਿਹਾ ਹੈ। ਜੇ ਕੋਈ ਕਰਾਰਾ ਜਿਸ ਤੇ ਜਵਾਬ ਦਿੱਤਾ, ਮੋਦੀ ਸਾਹਿਬ ਹੀ ਹੈ। ਉਹਨਾਂ ਦੇ ਘਰ 'ਚ ਵੜ ਕੇ ਉਹਨਾਂ ਦੁਸ਼ਮਣ ਨੂੰ ਸਬਕ ਸਿਖਾਇਆ। ਘੰਟਿਆਂ ਦੇ ਅੰਦਰ ਅੰਦਰ ਵਾਪਸ ਕਿਉਂ ਆ ਗਿਆ? ਕਿਉਂਕਿ ਇਮਰਾਨ ਖਾਨ ਉਹਨਾਂ ਡਰ ਗਿਆ ਕਿ ਜੇ ਅਸੀਂ ਵਾਪਸ ਨਾ ਭੇਜਿਆ, ਮੋਦੀ ਸਾਹਿਬ ਦਾ ਕੋਈ ਪਤਾ ਨਹੀਂ, ਹੋਰ ਵੱਡਾ ਹਮਲਾ ਕਰਕੇ ਸਾਨੂੰ ਪਾਕਿਸਤਾਨ ਦਾ ਖਤਮ ਕਰ ਦੇਗਾ। ਜੇ ਦੁਸ਼ਮਣ ਤੁਹਾਡੇ ਦਾ, ਜੇ ਬੰਦਾ ਕਿਹੜਾ ਜਿਹੜਾ ਦੁਸ਼ਮਣ ਨਾਲ ਡਰੇ? ਹੁਣ ਰਾਹੁਲ ਗਾਂਧੀ ਪ੍ਰਧਾਨ ਮੰਤਰੀ ਕਹਿਣ ਦੇ ਲਾਇਕ ਹੈ? ਰਾਹੁਲ ਗਾਂਧੀ ਤੇ Captain Amrinder Singh ਇੱਕੋ ਜਿਹੇ ਹੈ, ਨਾ ਕੋਈ ਕਰਦਾ ਕੰਮ, ਉਵੇਂ ਰਾਹੁਲ ਗਾਂਧੀ ਨਹੀਂ ਕਰਦਾ। ਰਾਹੁਲ ਗਾਂਧੀ ਨੂੰ ਪਤਾ ਹੀ ਨਹੀਂ ਬੋਲਣਾ ਕੀ ਹੈ, ਉਹ ਕਾਗਜ਼ ਤੇ ਲਿਖ ਦਿੰਦੇ ਆ, ਜੋ ਲਿਖ ਦਿੰਦੇ ਆ ਬੋਲ ਪੈਂਦਾ। ਕੋਈ ਉਹਦਾ ਕੋਈ ਦਿਮਾਗ ਨਹੀਂ ਹੈ ਕਿ ਮੈਂ ਇਹ ਇੱਥੇ ਲੈ ਕੇ ਜਾਣਾ। ਉਵੇਂ ਦੇਖ ਲਓ।
ਗੱਲ ਇਹ ਹੈ ਕਿ ਸਰਦਾਰ Navjot Singh Sidhu ਕੁਝ ਮਹੀਨਿਆਂ ਤੋਂ ਜਿਹੜਾ ਆਪਣਾ ਮਾਨਸਿਕ ਸੰਤੁਲਨ ਹੈ, ਉਹ ਖੋ ਬੈਠੇ ਹੈ, ਕਿਉਂਕਿ ਜਿੱਥੇ ਤੱਕ ਸਵਾਲ ਇਹ ਹੈਗਾ ਕਿ ਏਅਰ ਸਟ੍ਰਾਈਕ ਦਾ ਸਬੂਤ ਮੰਗਣਾ, ਇੰਡੀਅਨ ਆਰਮੀ, ਉਹਦੀ ਖਮਤਾ, ਉਹਦੀ ਪੋਟੈਂਸ਼ੀਅਲਿਟੀ ਪੂਰੇ ਵਿਸ਼ਵ ਦੇ ਵਿੱਚ ਵਰਲਡ ਰੈਕੋਗਨਾਈਜ਼ਡ ਹੈਗੀ ਹੈ ਔਰ ਇਹ ਚੌਥੇ ਨੰਬਰ ਤੇ ਹੈ ਆਰਮੀ। ਪਿਛਲੇ ਦਿਨੀ ਜਿਹੜਾ ਹੈਗਾ ਕਿ ਆਰਮੀ ਜਨਰਲ ਜਿਹੜੇ ਹੈਗੇ ਆ, ਉਹ ਮੀਡੀਆ ਦੇ ਵਿੱਚ ਆਏ ਔਰ ਉਹਨਾਂ ਨੇ ਕਿਹਾ ਕਿ ਸਾਡੇ 12 ਜਿਹੜੇ ਹੈਗੇ ਆ ਮਿਰਾਜ ਜਿਹੜੇ ਹੈਗੇ ਆ, ਉਹ ਗਏ ਔਰ ਜੈਸ਼ ਏ ਮੁਹੰਮਦ ਜਿਹੜੇ ਟੈਰਰਿਸਟ ਕੈਂਪ ਬਾਲਾਕੋਟ 'ਚ ਲੱਗਾ ਹੋਇਆ ਸੀਗਾ, ਉਸ ਨੂੰ ਡਿਸਟਰੋਏ ਕਰਤੇ ਔਰ ਉਹਦੀਆਂ ਜਿਹੜੀਆਂ ਹੈਗੀਆਂ ਪਿਕਚਰਸ ਵੀ ਹੈਗੀਆਂ ਔਰ ਉਹ ਸਾਰੀਆਂ ਪਿਕਚਰਸ ਜਿਹੜੀਆਂ ਹੈਗੀਆਂ ਗਵਰਨਮੈਂਟ ਨੂੰ ਦੇ ਦਿੱਤੀਆਂ। ਇਸ ਤੋਂ ਵੱਡਾ ਸਬੂਤ Navjot Singh Sidhu ਉਹਨਾਂ ਨੂੰ ਕੀ ਚਾਹੀਦਾ ਹੈਗਾ? ਔਰ ਇਹਦੇ ਬਾਵਜੂਦ ਜੇ ਸਬੂਤ ਮੰਗਦੇ ਆ ਤਾਂ ਉਹਨਾਂ ਦਾ ਪਾਕਿਸਤਾਨ ਦਾ ਪ੍ਰੇਮ ਜਾਗਿਆ, ਇਮਰਾਨ ਖਾਨ ਪ੍ਰੇਮ ਜਾਗਿਆ ਇਮਰਾਨ ਖਾਨ ਦੇ ਨਾਲ। ਤਾਂ ਮੈਂ ਤਾਂ ਉਹਨਾਂ ਨੂੰ ਰਾਏ ਦੇਵਾਂਗਾ ਕਿ ਭਾਈ ਉਹ ਭਾਰਤ ਦੀ ਨਾਗਰਿਕਤਾ ਤਿਆਗ ਕੇ ਪਾਕਿਸਤਾਨ ਦੀ ਲੈਣ ਔਰ ਉੱਥੇ ਮੰਤਰੀ ਬਣ ਜਾਣ, ਕਿਉਂਕਿ ਆਫਰ ਵੀ ਆਈ ਹੋਈ ਹੈ।
ਉਧਰ Navjot Singh Sidhu ਦੇ ਟਵੀਟ ਤੇ ਮੁੜ ਤੋਂ ਸਿਆਸਤ ਗਰਮਾ ਗਈ ਹੈ। Navjot Singh Sidhu ਨੇ ਭਾਜਪਾ ਦੇ ਲੀਡਰਾਂ ਦੇ ਬਿਆਨਾਂ ਤੋਂ ਬਾਅਦ ਇੱਕ ਟਵੀਟ ਕੀਤਾ ਹੈ। ਭਾਰਤੀ ਜਨਤਾ ਪਾਰਟੀ ਦੇ ਲੀਡਰ ਰੈਲੀਆਂ ਤੇ ਅਤੇ ਥਾਂ-ਥਾਂ ਤੇ ਆਖ ਰਹੇ ਨੇ ਕਿ ਫੌਜ ਦੇ ਦਹਿਸ਼ਤਗਰਦੀ ਹਮਲੇ ਵਿੱਚ 200 250 ਅੱਤਵਾਦੀ ਮਾਰ ਮੁਕਾਏ ਨੇ, ਜਦਕਿ ਭਾਰਤੀ ਫੌਜ ਦਾ ਕਹਿਣਾ ਹੈ ਕਿ ਫੌਜ ਦਾ ਕੰਮ ਲਾਸ਼ਾਂ ਗਿਣਨਾ ਨਹੀਂ ਹੈ, ਸਿਰਫ ਅਟੈਕ ਕਰਨਾ ਹੈ। ਸੋ Navjot Singh Sidhu ਨੇ ਪੁੱਛਿਆ ਹੈ ਕਿ ਸਰਕਾਰ ਦੱਸੇ ਕਿ ਕਿੰਨੇ ਅੱਤਵਾਦੀ ਮਾਰੇ ਗਏ ਨੇ ਜਾਂ ਦਰਖਤ ਡੇਗੇ ਗਏ ਨੇ। Navjot Singh Sidhu ਦੇ ਟਵੀਟ ਤੋਂ ਬਾਅਦ ਇੱਕ ਵਾਰੀ ਫਿਰ ਭਾਰਤ ਦਾ ਗੋਦੀ ਮੀਡੀਆ Navjot Singh Sidhu ਨੂੰ ਗੱਦਾਰ ਐਲਾਨਣ ਲੱਗਿਆ ਹੈ ਔਰ ਕਈ ਬੁੱਧੀਜੀਵੀ ਇਸ ਗੱਲ ਦਾ ਵੀ ਸੰਤੋਸ਼ ਪ੍ਰਗਟ ਕਰ ਰਹੇ ਨੇ ਕਿ ਵਿੰਗ ਕਮਾਂਡਰ ਅਭਿਨੰਦਨ ਸਿੱਖ ਵਿੰਗ ਕਮਾਂਡਰ ਨਹੀਂ ਸੀ, ਕਿਉਂਕਿ ਜੇ ਉਹ ਸਿੱਖ ਭਾਈਚਾਰੇ ਨਾਲ ਸੰਬੰਧਿਤ ਹੁੰਦਾ ਤੇ ਇਮਰਾਨ ਖਾਨ ਉਸ ਨੂੰ ਛੱਡ ਦਿੰਦੇ ਤਾਂ ਬਹੁਤ ਸਾਰੇ ਸਾਡੇ ਕੌਮੀ ਚੈਨਲਾਂ ਨੇ ਕਹਿਣਾ ਸੀ ਕਿ ਪਾਕਿਸਤਾਨ ਸਿੱਖਾਂ ਨੂੰ ਆਪਣੇ ਵੱਲ ਕਰ ਰਿਹਾ ਹੈ। Navjot Singh Sidhu ਦੇ ਇਸੇ ਕਰਕੇ ਬਹੁਤ ਜ਼ਿਆਦਾ ਨਿੰਦਾ ਹੋ ਰਹੀ ਸੀ, ਉਹਦੀ ਬਾਜਵੇ ਨਾਲ ਜੱਫੀ ਦੀ ਵੀ। ਉਧਰ ਵੱਖ-ਵੱਖ ਕਿਸਾਨ ਜਥੇਬੰਦੀਆਂ ਨੇ ਅੰਮ੍ਰਿਤਸਰ ਦਿੱਲੀ ਕੌਮੀ ਸ਼ਾਹਰਾਹ ਨੂੰ ਜਾਮ ਕਰ ਦਿੱਤਾ ਹੈ। ਅੰਮ੍ਰਿਤਸਰ ਦਿੱਲੀ ਰੇਲਵੇ ਦਾ ਲਿੰਕ ਰੋਕ ਦਿੱਤਾ ਗਿਆ ਹੈ। ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਦੇ ਨੇੜੇ ਵੱਡੀ ਗਿਣਤੀ ਵਿੱਚ ਕਿਸਾਨਾਂ ਨੇ ਅੱਜ ਸੜਕਾਂ ਤੇ ਜਾਮ ਲਾ ਦਿੱਤਾ। ਉਹਨਾਂ ਨਰਿੰਦਰ ਮੋਦੀ ਸਰਕਾਰ ਮੁਰਦਾਬਾਦ ਦੇ ਨਾਅਰੇ ਮਾਰੇ ਅਤੇ ਮੰਗ ਕੀਤੀ ਕਿ ਜਦ ਤੱਕ ਸਵਾਮੀਨਾਥਨ ਦੀ ਰਿਪੋਰਟ ਨੂੰ ਲਾਗੂ ਨਹੀਂ ਕੀਤਾ ਜਾਂਦਾ, ਕਿਸਾਨ ਆਪਣਾ ਅੰਦੋਲਨ ਖਤਮ ਨਹੀਂ ਕਰਨਗੇ। ਉਹਨਾਂ ਕਿਹਾ ਕਿ ਇੰਟਰਨੈਟਿੰਗ ਚੈੱਕ ਪੋਸਟਾਂ ਵੀ ਕਿਸਾਨਾਂ ਦੀ ਮੰਗ ਦੇ ਮੁਤਾਬਕ ਜਲਦ ਖੁੱਲ੍ਹਣੀਆਂ ਚਾਹੀਦੀਆਂ ਨੇ।
ਦੇਖੋ ਜੀ, ਜਿਹੜੇ ਪ੍ਰੋਟੈਸਟ ਆ ਸਾਡਾ, ਤੁਹਾਨੂੰ ਪਤਾ ਵਾ ਜਿਵੇਂ ਕਿਸਾਨੀ ਮਜ਼ਦੂਰਾਂ ਦਾ ਜੋ ਹਾਲਾਤ ਆ Punjab ਦੇ ਵਿੱਚ ਆ, ਸਾਨੂੰ ਹੋ ਗਏ 20-20 ਸਾਲ ਪ੍ਰੋਟੈਸਟ ਕਰਦਿਆਂ ਨੂੰ। ਜਿਹੜੀਆਂ ਸਾਡੀਆਂ ਮੇਨ ਤੇ ਜੈਨੂਇਨ ਮੰਗਾਂ ਸੀ, ਅਸੀਂ ਇੱਕ ਹੀ ਹੱਥ ਬੰਨੇ ਸਰਕਾਰ ਅਗਾੜੀ ਵੀ ਸਾਨੂੰ ਫਸਲਾਂ ਦੇ ਰੇਟ ਜੋ ਡਾਕਟਰ ਸਵਾਮੀਨਾਥਨ ਕਮਿਸ਼ਨ, ਤੁਹਾਡਾ ਆਪਦਾ ਕਮਿਸ਼ਨ ਆ, ਉਹਦੇ ਮੁਤਾਬਕ ਬਣਦੇ ਆ, ਦੇ ਦਿਓ ਤੇ ਸਾਰੀਆਂ ਫਸਲਾਂ ਦੀ ਖਰੀਦ ਦੀ ਗਰੰਟੀ ਕਰੋ। ਇਹ ਕਹਿੰਦੇ ਡਿਵਰਸੀਫਿਕੇਸ਼ਨ ਕਰੋ, ਕਣਕ ਝੋਨਾ ਨਾ ਲਾਓ। ਗੰਨੇ ਵਾਲਾ ਕਿਸਾਨ ਰੁਲ ਰਿਹਾ, ਆਲੂ ਵਾਲਾ ਰੁਲ ਰਿਹਾ, ਮਟਰਾਂ ਵਾਲਾ ਰੁਲ ਰਿਹਾ, ਸਾਰੀ ਸਬਜ਼ੀ Punjab 'ਚ ਰੁਲ ਗਈ, ਠੀਕ ਹੈ ਜੀ, ਮੱਕੀ ਰੁਲ ਗਈ, ਕੀ ਲਾਈਏ? ਸਾਡੀ ਤਾਂ ਮੰਡੀ 'ਚ ਖਰੀਦ ਨਹੀਂ। ਸੋ ਸਾਰੀਆਂ ਫਸਲਾਂ ਜਿਹੜੀਆਂ ਨਹੀਂ ਖਰੀਦੀਆਂ ਜਾਂਦੀਆਂ, ਉਹਨਾਂ ਦੀ ਵੀ ਖਰੀਦ ਕੀਤੀ ਜਾਵੇ ਤੇ ਘੱਟੋ ਘੱਟ ਜਿਹੜਾ ਸਪੋਰਟ ਪ੍ਰਾਈਸ ਆ, ਉਹ ਲਾਹੇਵੰਦਾ ਤੈਅ ਕੀਤਾ ਜਾਵੇ। ਇੱਕ ਤਾਂ ਬੇਸਿਕਲੀ ਮੰਗ ਹੈ ਜਿੱਥੋਂ ਮੋਦੀ ਸਰਕਾਰ ਕਹਿ ਕੇ ਵਾਅਦਾ ਕਰਕੇ ਭੱਜ ਗਈ, ਅਜੇ ਤੱਕ ਲਾਗੂ ਨਹੀਂ ਹੋਇਆ। ਸੋ ਜਿਹੜਾ ਉਹਨਾਂ ਰੇਟ ਦਿੱਤਾ, ਉਹ ਬਹੁਤ ਮਾੜਾ ਵਾ। ਉਹ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਨਾਲ ਧੋਖਾ ਵਾ ਜਿਹੜਾ ਮੋਦੀ ਸਾਹਿਬ ਨੇ ਰੇਟ ਦਿੱਤਾ। ਦੂਸਰਾ ਆ, Punjab ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀਗਾ ਵੀ ਸਾਰਾ ਕਰਜ਼ਾ, ਕਈ ਵਾਰੀ ਤੁਸੀਂ Captain Amrinder Singh ਨੂੰ ਕਿਹਾ ਸੁਣਿਆ ਹੋਊਗਾ ਵੀ 2 ਮਹੀਨੇ ਖਲੋ ਜਾਓ, ਮਹੀਨਾ ਖਲੋ ਜਾਓ ਇਲੈਕਸ਼ਨ ਵੇਲੇ, ਮੈਂ ਤੁਹਾਡਾ ਪ੍ਰਾਈਵੇਟ ਬੈਂਕਾਂ ਦਾ, ਸਰਕਾਰੀ ਬੈਂਕਾਂ ਦਾ, ਸਹਿਕਾਰੀ ਸਾਰਾ ਕਰਜ਼ਾ ਵਿਦ ਆੜ੍ਹਤੀਆਂ ਦਾ ਮਾਫ ਕਰੂੰਗਾ, ਪਰ ਅਜੇ ਤੱਕ ਉਹ ਮਾਫੀ ਨਹੀਂ। ਜੇ ਮਾਫੀ ਮਿਲੀ ਆ, ਹੋਈ ਆ, ਪਰ ਉਹ 100 ਦੇ ਵਿੱਚੋਂ 5-6 ਰੁਪਈਏ। ਸੋ ਸਮੁੱਚਾ ਕਰਜ਼ਾ ਮਾਫ ਕਰਨ ਦਾ ਸਵਾਲ ਆ, ਉਹ ਮਾਫ ਕੀਤਾ ਜਾਵੇ। ਬੇਰੁਜ਼ਗਾਰੀ ਅੰਤਾਂ ਦੀ ਆ, ਹਰ ਘਰ ਨੌਕਰੀ ਦਾ ਵਾਅਦਾ ਵਾ, ਕੁਛ ਨਹੀਂ ਕੀਤਾ ਗਿਆ, ਸਗੋਂ ਨੌਕਰੀ ਵਾਲਿਆਂ ਨੂੰ ਕੱਢਿਆ ਜਾ ਰਿਹਾ।
ਉਧਰ Punjab ਸਰਕਾਰ ਵੱਲੋਂ ਐਕਸਾਈਜ਼ ਪਾਲਿਸੀ ਤਹਿਤ ਫੈਸਲਾ ਕੀਤਾ ਗਿਆ ਹੈ ਕਿ ਸ਼ਰਾਬ ਪੀਣ ਵਾਲੇ ਲੋਕਾਂ ਤੋਂ ਟੈਕਸ ਵਸੂਲ ਕੇ ਉਸ ਨਾਲ ਨਸ਼ੇੜੀਆਂ ਦਾ ਇਲਾਜ ਕੀਤਾ ਜਾਣਾ ਹੈ। ਸ਼ਰਾਬ ਦੀ ਬੋਤਲ ਤੇ 1 ਰੁਪਏ ਟੈਕਸ ਵਧਾਇਆ ਗਿਆ ਹੈ ਔਰ Bhagwant Mann ਨੇ ਸਖਤ ਟਿੱਪਣੀ ਕੀਤੀ ਹੈ। ਉਹ ਸੁਣਦੇ ਹਾਂ Bhagwant Mann ਦਾ ਕੀ ਕਹਿਣਾ ਹੈ।
ਨਸ਼ਾ ਵੇਚ ਕੇ ਨਸ਼ਾ ਛਡਾਊ ਕੈਂਪ, ਠੀਕ ਹੈ ਨਾ? ਸੋ ਇਹ ਇਹਨਾਂ ਦੀਆਂ ਪਾਲਿਸੀਆਂ ਹੋਰ ਨੇ। ਦੇਖੋ, ਜੇ ਰੈਵਨਿਊ ਇਕੱਠਾ ਕਰਨਾ ਹੈ ਤਾਂ ਤੁਸੀਂ ਸਭ ਤੋਂ ਪਹਿਲਾਂ ਤਾਂ ਉਹਦੇ ਵਾਸਤੇ ਪਾਲਿਸੀ ਬਣਾਓ। ਕੋਈ ਇੰਡਸਟਰੀਅਲ ਪਾਲਿਸੀ ਨਹੀਂ, ਕੋਈ ਐਜੂਕੇਸ਼ਨ ਦੀ ਪਾਲਿਸੀ ਨਹੀਂ, ਕੋਈ ਖੇਤੀਬਾੜੀ ਦੀ ਪਾਲਿਸੀ ਨਹੀਂ, ਨਾ ਕੋਈ ਇਹ ਕੇਸ ਪੁੱਟ ਅਪ ਕਰਦੇ ਆ ਉੱਥੇ ਸੈਂਟਰ ਕੋਲੇ। ਬਸ ਸਿਰਫ Captain ਸਾਹਿਬ ਤਾਂ ਘਰੋਂ ਬਾਹਰ ਨਿਕਲੇ ਹੀ ਨਹੀਂ। 2 ਸਾਲ ਹੋ ਗਏ, ਤਿੰਨ ਜਾਂ ਚਾਰ ਵਾਰ ਦਫ਼ਤਰ ਗਏ ਨੇ ਉਹ। ਜਦੋਂ ਕਪਤਾਨ ਹੀ ਗਰਾਊਂਡ 'ਚ ਨਹੀਂ ਜਾਂਦਾ, ਫਿਰ ਟੀਮ ਤਾਂ ਜਿਹੜੀ ਆਪਦੀ ਮਨਮਰਜ਼ੀ ਨਾਲ ਖੇਡੂਗੀ। ਜਿਹਦੇ ਹੱਥ 'ਚ ਬੈਟ ਆ ਗਿਆ, ਉਹ ਬੈਟਿੰਗ ਕਰੀ ਜਾਂਦਾ, ਜਿਹਦੇ ਹੱਥ 'ਚ ਬਾਲ ਆ ਗਈ, ਉਹ ਕਹਿੰਦਾ ਮੈਂ ਉਹ ਬੋਲਿੰਗ ਕਰੂੰਗਾ।
ਉਧਰ Bhagwant Mann ਨੇ ਟਕਸਾਲੀਆਂ ਅਤੇ ਆਪ ਦੇ ਗੱਠਜੋੜ ਤੇ ਵੀ ਫੇਰ ਸਪਸ਼ਟ ਕਿਹਾ। Bhagwant Mann ਨੇ ਕਿਹਾ ਕਿ ਆਉਂਦੇ 1-2 ਦਿਨਾਂ ਦੇ ਵਿੱਚ ਸੀਟਾਂ ਦਾ ਐਲਾਨ ਵੀ ਹੋ ਸਕਦਾ ਹੈ ਅਤੇ ਟਕਸਾਲੀਆਂ ਦੇ ਨਾਲ ਗੱਠਜੋੜ ਲਗਭਗ ਆਖਰੀ ਦੌਰ ਵਿੱਚ ਹੈ। Bhagwant Mann ਨੇ ਕਿਹਾ ਕਿ Punjab ਦੇ ਵਿੱਚ ਆਪ ਅਤੇ ਟਕਸਾਲੀਆਂ ਦੀ ਨ੍ਹੇਰੀ ਚੱਲ ਰਹੀ ਹੈ ਅਤੇ ਆਪ ਅਤੇ ਟਕਸਾਲੀ Punjab ਦੀਆਂ 13 ਦੀਆਂ 13 ਸੀਟਾਂ ਜਿੱਤਣਗੇ। ਉਹਨਾਂ ਕਿਹਾ ਕਿ ਕਾਂਗਰਸ ਬੁਰੀ ਤਰ੍ਹਾਂ ਫੇਲ ਹੋਈ ਹੈ, ਭਾਜਪਾ ਅਤੇ ਅਕਾਲੀ ਦਲ ਬਿਨਾਂ ਏਜੰਡੇ ਤੋਂ ਕੰਮ ਕਰ ਰਹੇ ਨੇ।
ਨਹੀਂ, Sukhbir ਰਣਜੀਤ Singh ਬ੍ਰਹਮਪੁਰਾ ਦਾ ਨਾਮ ਸ਼੍ਰੋਮਣੀ ਅਕਾਲੀ ਦਲ ਕੇ ਬਦਨਾਮ ਹੈ ਜਾਂ ਨਾਮ ਹੈ, ਇਹ ਤਾਂ ਦੱਸੇ Sukhbir Badal. ਸ਼੍ਰੋਮਣੀ ਅਕਾਲੀ ਦਲ ਚ ਅੱਜ ਜਿਹੜਾ ਜਾਂਦਾ, ਬਦਨਾਮ ਹੁੰਦਾ ਉਹ। ਜਿੰਨੇ 10 ਨੰਬਰੀਏ, ਜਿੰਨੇ ਭੁੱਕੀ ਵੇਚਣ ਵਾਲੇ, ਜਿੰਨੇ ਇਹ ਸਾਰੇ ਇਹਨਾਂ ਕੋਲ ਤਾਂ ਹੈਗੇ ਨੇ, ਇਹ ਸਾਰੇ ਇਹਨਾਂ ਕੋਲ ਹੀ ਨੇ। ਸੋ ਇਸ ਕਰਕੇ Sukhbir Badal ਜੀ, ਜਿਹੜਾ ਤੁਹਾਡੇ ਚੋਂ ਚਲਾ ਗਿਆ, ਬਾਅਦ ਚ ਉਹਨੂੰ ਇਹ ਉਲਾਂਭਾ ਨਾ ਦਿਓ ਵੀ ਮਾੜਾ ਹੈ ਉਹ, ਠੀਕ ਹੈ ਨਾ? ਪਹਿਲਾਂ ਹੁੰਦਾ ਸੀ ਕੋਈ ਕਿਸੇ ਦਾ ਮੁੰਡਾ ਨਲਾਇਕ ਨਿਕਲਿਆ ਹੋਵੇ ਜਾਂ ਕੋਈ ਮਾੜੀਆਂ ਆਦਤਾਂ ਹੁੰਦੀਆਂ ਸੀ, ਕਹਿੰਦੇ ਸੀ ਸ਼੍ਰੋਮਣੀ ਅਕਾਲੀ ਦਲ ਚ ਇਹਨੂੰ ਭਰਤੀ ਕਰਾ ਦਿਓ, ਇਹ ਠੀਕ ਹੋ ਜੂ 3 ਮਹੀਨਿਆਂ 'ਚ। ਹੁਣ ਜੇ ਕਿਸੇ ਦਾ ਚੰਗਾ ਭਲਾ ਸਾਊ ਮੁੰਡਾ ਹੈ, ਉਹਨੂੰ 2 ਕੁ ਮਹੀਨਿਆਂ ਵਾਸਤੇ ਅਕਾਲੀ ਦਲ 'ਚ ਦੇ ਦਿਓ, 10 ਨੰਬਰੀ ਬਣ ਜੂ ਜਾਂ ਸਮੈਕ ਖਾਣ ਲੱਗ ਜੂ ਜਾਂ ਵੇਚਣ ਲੱਗ ਜੂ।
ਔਰ ਜਲੰਧਰ ਵਿੱਚ ਇੱਕ ਬਹੁਤ ਹੀ ਦਿਲਚਸਪ ਘਟਨਾ ਸਾਹਮਣੇ ਆਈ ਹੈ। ਇੱਕ ਪਰਿਵਾਰ ਦੇ ਘਰੋਂ ਡਾਇਮੰਡ ਦਾ ਈਅਰ ਰਿੰਗ ਗੁੰਮ ਹੋ ਗਿਆ, ਜਿਸ ਤੋਂ ਬਾਅਦ ਪਰਿਵਾਰ ਨੇ ਉਸ ਦੀ ਤਲਾਸ਼ ਸ਼ੁਰੂ ਕੀਤੀ ਅਤੇ ਇੰਜ ਲੱਗਿਆ ਜਿਵੇਂ ਉਹ ਚੋਰੀ ਹੋ ਗਏ। ਪਰ ਬਾਅਦ ਦੇ ਵਿੱਚ ਪਰਿਵਾਰ ਨੂੰ ਆਪਣੇ ਕੁੱਤੇ ਤੇ ਵੀ ਸ਼ੱਕ ਹੋਇਆ ਤੇ ਜਦੋਂ ਡਾਕਟਰ ਕੋਲੇ ਕੁੱਤੇ ਨੂੰ ਲੈ ਕੇ ਗਏ ਤਾਂ ਡਾਕਟਰ ਨੇ ਐਕਸ-ਰੇ ਕਰਾਇਆ, ਜਿਸ ਤੋਂ ਬਾਅਦ ਪਤਾ ਲੱਗਿਆ ਕਿ ਈਅਰ ਰਿੰਗ ਕੁੱਤੇ ਦੀਆਂ ਆਂਤੜੀਆਂ ਵਿੱਚ ਫਸਿਆ ਹੋਇਆ, ਜਿਸ ਤੋਂ ਬਾਅਦ ਇਹ ਪੂਰੇ ਮਾਮਲੇ ਦਾ ਖੁਲਾਸਾ ਹੋਇਆ। ਆਓ ਸੁਣਦੇ ਹਾਂ ਕੀ ਕਹਿਣਾ ਹੈ ਪਰਿਵਾਰ ਦਾ ਅਤੇ ਡਾਕਟਰ ਦਾ।
ਇਹ ਮਾਮਲਾ ਸਾਡੇ ਕੋਲ ਵੀ ਉਹਨਾਂ ਦੇ ਏਅਰ ਡਾਇਮੰਡ ਰਿੰਗਸ ਜਿਹੜੇ ਸੀਗੇ ਨਾ, ਉਹ ਗੁੰਮ ਸੀਗੇ ਤੇ ਉਹਨਾਂ ਨੇ ਕੰਸਲਟ ਕੀਤਾ ਵੀ ਡੌਗ ਘਰ 'ਚ ਰੱਖਿਆ ਸੀ, ਉਹਨਾਂ ਨੂੰ ਲੱਗਿਆ ਗਏ ਕਿੱਥੇ, ਠੀਕ ਹੈ। ਉਹਨਾਂ ਨੇ ਆਪਣੇ ਪੈਟ ਵਾਲੇ ਨੂੰ ਕੰਸਲਟ ਕੀਤਾ ਵੀ ਇਦਾਂ ਹੋ ਸਕਦਾ ਵੀ ਪੈਟ ਖਾ ਗਿਆ ਹੋਵੇ। ਉਹ ਕਹਿੰਦਾ ਐਕਸ-ਰੇ ਕਰਾ ਕੇ ਦੇਖੋ। ਪਹਿਲਾਂ ਤਾਂ ਦਵਾਈ ਦਿੱਤੀ ਉਹਨਾਂ ਨੇ ਉਲਟੀ ਦੀ, ਵੀ ਉਲਟੀ 'ਚ ਹੋ ਗਏ, ਨਿਕਲ ਜਾਣਗੇ। ਫਿਰ ਉਹ ਕਹਿੰਦਾ ਕਨਫਰਮ ਕਰ ਲਓ ਵੀ ਐਕਸ-ਰੇ 'ਚ। ਉਹ ਫਿਰ ਸਾਡੇ ਕੋਲ ਐਕਸ-ਰੇ ਕਰਾਉਣ ਲਈ ਆਏ ਤੇ ਅਸੀਂ ਜਦੋਂ ਦੇਖਿਆ ਵੀ ਆਹ ਏਅਰ ਡਾਇਮੰਡ ਰਿੰਗਸ ਪਏ ਹੋਏ ਆ ਪੇਟ ਦੇ ਵਿੱਚ, ਇਹ ਸਟਮਕ ਤੇ ਸਮਾਲ ਇੰਟੈਸਟਾਈਨ ਦੇ ਏਰੀਏ 'ਚ ਪਏ ਹੋਏ। ਤੇ ਉਹਨਾਂ ਨੂੰ ਜਦ ਇਹ ਪਤਾ ਲੱਗਿਆ, ਬੜੇ ਹੈਰਾਨ ਹੋਏ ਵੀ ਇੰਨੇ, ਉਹਨਾਂ ਦੀ ਸ਼ਕਲ ਤੋਂ ਲੱਗਦਾ ਸੀ ਵੀ ਇਹ ਕੋਸਟਲੀ ਚੀਜ਼ ਹੈ, that's why they were worried.
ਫਿਰ ਨੈਕਸਟ ਡੇ ਉਹਨਾਂ ਨੇ ਇਹਨੂੰ ਵੋਮਿਟ ਵਗੈਰਾ ਕਰਾਉਣ ਦੀ ਹੋਰ ਕੋਸ਼ਿਸ਼ ਕੀਤੀ ਤੇ ਨੈਕਸਟ ਡੇ ਸਾਡੇ ਕੋਲ ਲੈ ਕੇ ਆਏ ਆ ਤੇ ਉਹ ਕਹਿੰਦੇ, ਡਾਕਟਰ ਸਾਹਿਬ, ਐਕਸ-ਰੇ ਕਰਕੇ ਦੇਖੋ, ਜਿਹਦੀ ਉਲਟੀ ਦੇ ਵਿੱਚ ਸਾਨੂੰ ਕੌਲੀਆਂ ਮਿਲੀਆਂ ਜਿਹੜੀਆਂ ਪਿੱਛੇ ਜਿਹਦੇ ਨਾਲ ਅਸੀਂ ਸਕਰੂ ਕਰਦੇ ਹਾਂ, ਤੇ ਅਗਲਾ ਹਿੱਸਾ ਨਹੀਂ ਮਿਲਿਆ। ਤੇ ਅਸੀਂ ਕਿਹਾ ਸ਼ਾਇਦ ਅਗਲਾ ਹਿੱਸਾ ਅੰਦਰ ਹੋਵੇ, ਉਹ ਸੈਪਰੇਟ ਹੋ ਗਈਆਂ ਹੋਣ, ਖੁੱਲ੍ਹ ਗਈਆਂ ਹੋਣ ਜਾਂ ਜਿੱਦਾਂ ਮਰਜ਼ੀ ਖੁੱਲ੍ਹ ਗਈਆਂ ਜਾਂ ਨਹੀਂ, ਇਹ ਨਹੀਂ ਕੁਝ ਪਤਾ, ਕਿਉਂਕਿ ਜਦੋਂ ਉਹਨੇ ਖਾਧੇ ਉਹ ਕੌਲੀਆਂ ਸਮੇਤ ਹੀ ਖਾਧੇ ਸੀ। ਫਿਰ ਅਸੀਂ ਐਕਸ-ਰੇ ਕੀਤਾ ਤੇ ਸਾਡੇ ਐਕਸ-ਰੇ 'ਚ ਕੋਈ ਐਸੀ ਚੀਜ਼ ਨਹੀਂ, ਫੋਰਨ ਬਾਡੀ ਟਾਈਪ ਕੋਈ ਚੀਜ਼ ਉਸ ਤਰ੍ਹਾਂ ਦੀ ਸ਼ੈਡੋ ਨਹੀਂ ਬਣੀ। ਹੋ ਸਕਦਾ ਵੀ ਉਹਨੇ ਕੌਲੀਆਂ ਐਕਸਟਰਾ ਅਲੱਗ ਹੋ ਗਈਆਂ ਹੋਣ, ਕਿਉਂਕਿ ਬਾਡੀ ਦੇ ਵਿੱਚ ਸਿਕਰੀਸ਼ਨ ਹੁੰਦੇ ਡੌਗ ਦੇ, ਉਹ ਲੂਜ਼ ਹੋ ਕੇ ਕੌਲੀਆਂ ਸੈਪਰੇਟ ਹੋ ਗਈਆਂ, ਬਾਕੀ ਪੋਰਸ਼ਨ ਉਹਦੀ ਪੋਟੀ 'ਚ ਨਿਕਲ ਗਿਆ ਹੋਵੇ, ਕਿਉਂਕਿ ਦੋਨੇ ਪਾਸੇ ਦੋ ਹੀ ਰਸਤੇ ਆ, ਮੂੰਹ ਵਾਲਾ ਜਾਂ ਪੋਟੀ ਵਾਲਾ। ਫਿਰ ਅਸੀਂ ਐਡਵਾਈਜ਼ ਕੀਤਾ, ਤੁਸੀਂ ਆਪਣੇ ਇਹਦੀ ਪੋਟੀ ਜਿੱਥੇ ਕਰਾਈ ਹੈ ਜਾਂ ਕੋਈ ਚੈੱਕ ਕਰੋ। ਉਸ ਤੋਂ ਬਾਅਦ ਸਾਡੇ ਨਾਲ ਉਹਨਾਂ ਦਾ ਕੰਟੈਕਟ ਨਹੀਂ ਹੋਇਆ ਤੇ ਸਗੋਂ ਸਾਨੂੰ ਐ ਪਤਾ ਲੱਗਿਆ ਵੀ ਅਖਬਾਰ 'ਚ ਖਬਰ ਦੇਖੀ ਵੀ ਇਦਾਂ ਇਹ ਹੈਗਾ, ਅੱਜ ਹੀ ਮੈਂ ਦੇਖੀ।
ਤੇ ਰੁਖ ਅੰਮ੍ਰਿਤਸਰ ਸਾਹਿਬ ਦਾ ਕਰਦੇ ਹਾਂ, ਜਿੱਥੋਂ ਸ਼੍ਰੀ ਦਰਬਾਰ ਸਾਹਿਬ ਲਾਗਿਓਂ ਅਗਵਾ ਹੋਏ ਇੱਕ ਬੱਚੇ ਨੂੰ ਜਲੰਧਰ ਦੀ ਪੁਲਿਸ ਨੇ ਬਰਾਮਦ ਕਰਕੇ ਪਰਿਵਾਰ ਨੂੰ ਵੱਡੀ ਖੁਸ਼ੀ ਦਿੱਤੀ ਹੈ। ਜਲੰਧਰ ਪੁਲਿਸ ਨੇ ਜਲੰਧਰ ਦੇ ਬੱਸ ਸਟੈਂਡ ਤੇ ਇੱਕ ਬੱਚੇ ਨੂੰ ਰੋਂਦੇ ਹੋਏ ਦੇਖਿਆ ਤੇ ਉਸ ਨੂੰ ਤੁਰੰਤ ਪੁਲਿਸ ਸਟੇਸ਼ਨ ਲਿਆਂਦਾ ਗਿਆ ਅਤੇ ਉਸ ਬੱਚੇ ਦੀ ਫੋਟੋ ਅੰਮ੍ਰਿਤਸਰ ਦੇ ਪੁਲਿਸ ਸਟੇਸ਼ਨ ਭੇਜੀ ਗਈ, ਜਿਸ ਦੇ ਬਾਅਦ ਪੁਲਿਸ ਨੇ ਮਾਮਲਾ ਹੱਲ ਕੀਤਾ।
ਹਾਂਜੀ ਸਰ, ਕੀ ਨਾਮ? ਦਮਨਪ੍ਰੀਤ Singh ਲੜਕਾ, 4 ਸਾਲ ਦੀ ਏਜ ਆ। ਇਹ ਦਰਬਾਰ ਸਾਹਿਬ ਤੋਂ ਕੋਈ ਨੂੰ ਇੱਕ ਓਲਡ ਲੇਡੀ ਜਿਹੜੀ ਆ ਉੱਥੋਂ ਕਿਡਨੈਪ ਕਰਕੇ ਲੈ ਗਈ ਸੀ ਤੇ ਇਸ ਸੰਬੰਧ ਵਿੱਚ ਅੰਮ੍ਰਿਤਸਰ ਜਿਹੜਾ ਈ ਡਿਵੀਜ਼ਨ ਕੋਤਵਾਲੀ ਪੁਲਿਸ ਸਟੇਸ਼ਨ ਆ, ਉੱਥੇ FIR number 21, ਇਹ ਡੇਟਡ 27/2/19 ਅੰਡਰ ਸੈਕਸ਼ਨ 363 IPC ਜਿਹੜਾ ਦਰਜ ਹੋਇਆ ਸੀ। ਉਸ ਸੰਬੰਧ ਵਿੱਚ ਜਿਹੜਾ ਹੈਗਾ ਸਾਨੂੰ ਉੱਥੋਂ ਜਿਹੜੀ ਉੱਥੇ CCTV footage ਮਿਲੀ ਸੀ, ਉਹਦੀਆਂ ਜਿਹੜੀਆਂ ਲੇਡੀ ਤੇ ਪਲੱਸ ਜਿਹੜੇ ਬੱਚੇ ਦੀਆਂ ਫੋਟੋਆਂ ਅੰਮ੍ਰਿਤਸਰ ਪੁਲਿਸ ਨੇ ਜਿਹੜੀਆਂ ਸਾਨੂੰ ਸਰਕੂਲੇਟ ਕੀਤੀਆਂ ਸੀਗੀਆਂ ਤੇ ਜਿਹੜੇ ਅਸੀਂ ਅੱਗੇ ਜਿਹੜੇ ਆਪਣੇ ਸਾਰੇ WhatsApp ਗਰੁੱਪਾਂ ਤੇ ਜਿਹੜੇ ਜਿੰਨੇ ਵੀ ਸਾਡੇ ਕਰਮਚਾਰੀ, ਪੁਲਿਸ ਕਰਮਚਾਰੀ ਸੀ, ਅਸੀਂ ਉਹਨਾਂ ਨੂੰ ਅੱਗੇ ਫੋਟੋਆਂ ਭੇਜੀਆਂ ਸੀਗੀਆਂ। ਤੇ ਅੱਜ ਸਾਡੀ ਪੈਟਰੋਲਿੰਗ ਪਾਰਟੀ, ਜਿਹਦੇ ਵਿੱਚ ਸੁਰਿੰਦਰ Singh ASI, ASI ਹੀਰਾ Singh ਤੇ ਨਾਲ ਇੱਕ ਟ੍ਰੈਫਿਕ ਕਾਂਸਟੇਬਲ ਡਿਊਟੀ ਤੇ ਸੀ, ਉਹ ਜਿਹੜੇ ਉੱਥੇ ਜਿਹੜੇ ਹੈਗੇ ਗਸ਼ਤ ਕਰ ਰਹੇ ਸੀ ਤਾਂ ਇਹ ਬੱਚਾ ਜਿਹੜਾ ਉੱਥੇ ਲਾਵਾਰਸ ਹਾਲਤ ਵਿੱਚ ਉਹਨਾਂ ਨੂੰ ਮਿਲਿਆ ਤੇ ਜੋ ਇਸ ਦੇ ਕੋਲ ਇੱਕ ਬੈਗ ਸੀ ਜਿਹਦੇ ਵਿੱਚ ਜਿਹੜਾ ਇੱਕ ਇਹਦੀ ਔਰੇਂਜ ਕਲਰ ਦੀ ਇੱਕ ਟੀ-ਸ਼ਰਟ ਸੀ, ਜੋ ਕਿ ਜਦੋਂ ਬੱਚਾ ਕਿਡਨੈਪ ਹੋਇਆ ਸੀ ਉਦੋਂ ਇਹਨੇ ਪਾਈ ਹੋਈ ਸੀ। ਤੇ ਜਦੋਂ ਫੋਟੋ ਦਾ ਮਿਲਾਨ ਕਰਕੇ ਅਸੀਂ ਦੇਖਿਆ ਤੇ ਇਹ ਬੱਚਾ ਉਹੀ ਦਮਨਪ੍ਰੀਤ ਸੀ ਜਿਹੜਾ ਦਰਬਾਰ ਸਾਹਿਬ ਤੋਂ ਕਿਡਨੈਪ ਹੋਇਆ ਸੀ। ਤੇ ਇਮੀਡੀਏਟਲੀ ਜਿਹੜਾ ਅਸੀਂ ਅੰਮ੍ਰਿਤਸਰ ਪੁਲਿਸ ਨੂੰ ਇਨਫੋਰਮ ਕੀਤਾ ਤੇ ਬੱਚੇ ਦੀ ਫੋਟੋ ਜਿਹੜੀ ਦੁਬਾਰਾ ਮੰਗਵਾਈ ਤੇ ਮੈਚ ਕੀਤੀ ਤੇ ਜਿਹੜਾ ਉਹੀ ਬੱਚਾ ਸੀਗਾ। ਤੇ ਜੋ ਸਾਡੀ ਪੁਲਿਸ ਪਾਰਟੀ ਨੇ ਜਿਹੜਾ ਬੜੀ ਚੁਸਤੀ ਦਿਖਾਈ ਔਰ WhatsApp ਦੇ ਵਿੱਚ ਜਿਹੜਾ ਇੱਕ ਜਿਹੜਾ ਐਪਲੀਕੇਸ਼ਨ ਹੈ, ਇਹਦੇ ਸਾਡੀ ਕਾਫੀ ਹੈਲਪ ਮਿਲੀ ਹੈ ਤੇ ਅਸੀਂ ਇਹਨਾਂ ਨੂੰ ਰਿਵਾਰਡ ਵੀ ਕਰਾਂਗੇ। ਤੇ ਬੱਚਾ ਜਿਹੜਾ ਅੱਜ ਉਹਦੀ ਮਾਤਾ ਜਿਹੜੀ ਹੈਗੀ ਆ ਸਿਮਰਜੀਤ ਕੌਰ, ਉਹਦੇ ਹੈਂਡਓਵਰ ਕਰ ਦਿੱਤਾ ਗਿਆ। ਅੰਮ੍ਰਿਤਸਰ ਦੀ ਪੁਲਿਸ ਪਾਰਟੀ ਉਹਨਾਂ ਨੂੰ ਨਾਲ ਲੈ ਕੇ ਆਈ ਸੀ।
ਉਧਰ 100 ਕਾਂਵੜ ਯਾਤਰੀਆਂ ਨੇ ਧੂਰੀ ਵਿਖੇ ਸਾਡੇ ਸ਼ਹੀਦ ਫੌਜੀਆਂ ਨੂੰ ਸ਼ਰਧਾਂਜਲੀ ਦਿੱਤੀ। ਤਿਰੰਗੇ ਝੰਡੇ ਨਾਲ ਲੈ ਕੇ ਕਾਂਵੜ ਯਾਤਰੀ ਪਹੁੰਚੇ ਸਨ। ਇਹ ਕਾਂਵੜ ਯਾਤਰੀ ਹਰਿਦੁਆਰ ਤੋਂ ਸਿੱਧਾ ਧੂਰੀ ਵਾਪਸ ਪਰਤੇ ਸਨ। ਸ਼ਹੀਦਾਂ ਨੂੰ ਸ਼ਰਧਾਂਜਲੀ ਵਜੋਂ ਪੂਜਾ ਅਰਚਨਾ ਵੀ ਕੀਤੀ ਗਈ।
ਅੱਜ ਹਰ ਹਰ ਮਹਾਦੇਵ ਕਾਵੜ ਸੰਘ ਦਾ ਇਹ ਜੱਥਾ ਹਰਿਦੁਆਰ ਤੋਂ ਧੂਰੀ ਪਹੁੰਚਿਆ ਹੈ। ਇਸ ਦੇ ਵਿੱਚ ਅਸੀਂ 100 ਬੰਦਿਆਂ ਦਾ ਜੱਥਾ ਤੇ ਬਾਕੀ ਸੇਵਾਦਾਰ ਮਿਲਾ ਕੇ ਅਸੀਂ 115 ਤੋਂ 20 ਆਦਮੀ ਆ ਰਹੇ ਹਾਂ। ਪ੍ਰਭੂ ਕਿਰਪਾ ਦੇ ਨਾਲ 52 ਘੰਟਿਆਂ ਦੇ ਵਿੱਚ ਜੋ ਅਸੀਂ ਇੱਕ ਸਮੇਂ ਮਿੱਥ ਕੇ ਕਾਵੜ ਲੈ ਕੇ ਚੱਲੇ ਸੀ, ਉਸ ਸਮੇਂ ਦੇ ਵਿੱਚ ਅਸੀਂ ਪਹੁੰਚੇ ਹਾਂ ਤੇ ਅਸੀਂ ਇਸ ਵਾਰ ਦਾ ਜਿਹੜਾ ਆਪਣਾ ਜੱਥਾ ਹੈ ਤੇ ਆਪਣੀ ਯਾਤਰਾ ਹੈ, ਪੁਲਵਾਮਾ ਦੇ ਸ਼ਹੀਦਾਂ ਦੇ ਵਾਸਤੇ ਸਮਰਪਿਤ ਕਰ ਰਹੇ ਹਾਂ। ਬੋਲ ਭਾਰਤ ਮਾਤਾ ਕੀ ਜੈ।
ਜੈ ਸ਼ੰਕਰ ਕੀ ਜੀ। ਹਰ ਹਰ ਮਹਾਦੇਵ ਕਾਵੜ ਸੰਘ ਦੀ ਕੀ ਹੈ ਯਾਤਰਾ, ਅਸੀਂ ਕੀ ਹੈ ਪੈਦਲ ਡਾਕ ਕਾਵੜ ਹਰਿਦੁਆਰ ਤੋਂ ਧੂਰੀ ਅਸੀਂ 48 50 ਘੰਟਿਆਂ ਦੇ ਵਿੱਚ ਕੀ ਹੈ ਪੂਰੀ ਕੀਤੀ ਹੈ ਤੇ ਅੱਜ ਅਸੀਂ ਕੀ ਹੈ ਜਲ ਚਾੜਾਂਗੇ ਧੂਰੀ ਦੇ ਵਿੱਚ ਕੀ ਹੈ ਚੈਂਬਰ ਦੇ ਮੰਦਿਰ ਦੇ ਵਿੱਚ। ਤੇ ਸਾਡੀ ਇਹ ਯਾਤਰਾ ਜਿਹੜੀ ਪੁਲਵਾਮਾ ਦੇ ਜਿਹੜੇ ਸ਼ਹੀਦ ਹੈ, ਉਹਨਾਂ ਨੂੰ ਕੀ ਹੈ ਸਮਰਪਿਤ ਹੈ।
ਉਧਰ ਪੂਰੇ ਮੁਲਕ ਦੇ ਵਿੱਚ ਸ਼ਿਵਰਾਤਰੀ ਦਾ ਤਿਉਹਾਰ ਬਹੁਤ ਹੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਗਿਆ। ਦੇਸ਼ ਭਰ ਦੇ ਮੰਦਰਾਂ ਵਿੱਚ ਸ਼ਰਧਾਲੂਆਂ ਦੀਆਂ ਆਸਥਾ ਨਾਲ ਭਰੀਆਂ ਲੰਮੀਆਂ-ਲੰਮੀਆਂ ਕਤਾਰਾਂ ਨਜ਼ਰ ਆਈਆਂ। ਵੱਡੀ ਗਿਣਤੀ ਵਿੱਚ ਸ਼ਰਧਾਲੂ ਮੰਦਰਾਂ ਵਿੱਚ ਮੱਥਾ ਟੇਕਣ ਪਹੁੰਚੇ। ਸ਼ਿਵਰਾਤਰੀ ਮੌਕੇ ਕਲਾਨੌਰ ਦੇ ਸ਼ਿਵ ਮੰਦਿਰ ਵਿੱਚ ਵੀ ਵੱਡੀ ਗਿਣਤੀ ਵਿੱਚ ਸ਼ਰਧਾਲੂ ਪਹੁੰਚੇ। ਕਲਾਨੌਰ ਮੰਦਿਰ ਗੁਰਦਾਸਪੁਰ ਦਾ ਦਾਰਸ਼ਨਿਕ ਮੰਦਿਰ ਹੈ ਔਰ ਮੰਦਿਰ ਨਾਲ ਕਈ ਇਤਿਹਾਸਕ ਕਥਾਵਾਂ ਵੀ ਜੁੜੀਆਂ ਨੇ। ਇਲਾਕੇ ਦੇ ਲੋਕਾਂ ਵਿੱਚ ਵੀ ਮੰਦਿਰ ਦੀ ਅਥਾਹ ਸ਼ਰਧਾ ਹੈ।
ਔਰ ਇਹ ਬੜਾ ਇਤਿਹਾਸਿਕ ਮੰਦਿਰ ਹੈਗਾ ਔਰ ਸ਼ਿਵਜੀ ਮਹਾਰਾਜ ਦਾ ਮੰਦਿਰ ਹੈ। ਔਰ ਮੈਂ ਪਹਿਲਾਂ ਤੇ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ ਸ਼ਿਵਰਾਤਰੀ ਦੀ ਔਰ ਰੱਬ ਸਾਰਿਆਂ ਨੂੰ ਖੁਸ਼ੀਆਂ ਤੰਦਰੁਸਤੀਆਂ ਬਖਸ਼ੇ ਔਰ ਸਾਰੇ ਜਿੰਨੇ ਵੀ ਇੱਥੇ ਧਾਰਮਿਕ ਔਰ ਸ਼ਰਧਾ ਲੈ ਕੇ ਦੀਆਂ ਮਨੋਕਾਮਨਾ ਪੂਰੀਆਂ ਹੋਣ। ਮੇਰੀ ਇਹੋ ਹੀ ਦੁਆ ਹੈਗੀ ਆ, ਅਮਨ ਸ਼ਾਂਤੀ ਸਾਰਿਆਂ ਦੇ ਵਿੱਚ ਬਣੀ ਰਵੇ। ਔਰ ਮੇਰੀ ਬੜੀ ਇਹ ਖੁਸ਼ਕਿਸਮਤੀ ਹੈ ਕਿ ਅੱਜ ਸ਼ਿਵਰਾਤਰੀ ਦੇ ਦਿਨ ਮੈਂ ਇਸ ਇਤਿਹਾਸਕ ਦਿਹਾੜੇ ਦੇ ਉੱਤੇ ਔਰ ਇਸ ਜਿਹੜੀ ਬੜੀ ਪਵਿੱਤਰ ਜਨਮ ਸਥਾਨ ਯਾਨੀ ਕਿ ਹੈਗਾ, ਮੈਂ ਇੱਥੇ ਆ ਕੇ ਆਇਆ ਔਰ ਮੈਂ ਨਤਮਸਤਕ ਹੈਗਾ ਔਰ ਸਾਰੀਆਂ ਆਈਆਂ ਸੰਗਤਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਹੈਗਾ। ਔਰ ਮੈਨੂੰ ਬਹੁਤ ਅੱਛਾ ਲੱਗਾ ਹੈਗਾ ਦੁਬਈਓਂ ਆ ਕੇ ਔਰ ਬੜੀ ਸੰਗਤ ਦਾ ਹਜੂਮ ਬਣਿਆ ਹੈਗਾ ਔਰ ਬੜਾ ਅੱਛਾ ਲੱਗ ਰਿਹਾ ਹੈਗਾ ਸਾਰਿਆਂ ਨੂੰ ਔਰ ਸਾਰਿਆਂ ਨੂੰ ਸਾਰੇ ਹੀ ਇੱਥੇ ਆ ਕੇ ਬੜੀ ਖੁਸ਼ੀ ਮਾਣ ਰਿਹਾ ਹੈਗਾ। ਔਰ ਮੈਂ ਸ਼ਿਵ ਸ਼ੰਭੂ ਭੋਲੇ ਤੋਂ ਇਹੋ ਹੀ ਆਸ਼ਾ ਕਰਦਾ ਕਿ ਸਾਰਿਆਂ ਦੇ ਉੱਤੇ ਇਸੇ ਤਰ੍ਹਾਂ ਆਪਣਾ ਪਿਆਰ ਤੇ ਆਸ਼ੀਰਵਾਦ ਬਣਾਈ ਰੱਖਣ।
ਉਧਰ ਮਹਾਮੁਕਤੇਸ਼ਵਰ ਮੰਦਿਰ ਵਿੱਚ ਵੀ ਸ਼ਰਧਾਲੂਆਂ ਦਾ ਤਾਂਤਾ ਲੱਗਿਆ ਰਿਹਾ। ਲੁਧਿਆਣਾ ਲਾਗੇ ਮਹਾਮੁਕਤੇਸ਼ਵਰ ਧਾਮ ਵਿੱਚ ਦੁਨੀਆ ਭਰ ਵਿੱਚ ਲੋਕਾਂ ਦੀ ਆਸਥਾ ਹੈ ਅਤੇ ਵੱਡੀ ਗਿਣਤੀ ਵਿੱਚ ਇੱਥੇ ਸ਼ਰਧਾਲੂ ਉਚੇਚੇ ਤੌਰ ਤੇ ਪੁੱਜੇ।
ਮੈਂ ਸਮਾਣਾ ਤੋਂ ਆਈ ਹਾਂ। ਮੈਂ ਮਾਰਨਿੰਗ 1 ਵਜੇ ਦੀ ਲਾਈਨ 'ਚ ਖੜ੍ਹੀ ਹਾਂ ਤੇ ਮੇਰੀ ਮਾਰਨਿੰਗ 8 ਵਜੇ ਤੱਕ ਵਾਰੀ ਆਈ ਹੈ। ਬਹੁਤ ਪ੍ਰਸਿੱਧ ਮੰਦਿਰ ਹੈ ਤੇ ਲੋਕ ਦੁਨੀਆ ਬਹੁਤ ਦੂਰੋਂ ਦੂਰੋਂ ਆ ਕੇ ਮੱਥਾ ਟੇਕਦੀ ਹੈ, ਤਾਂ ਮੈਂ ਵੀ ਆਪਣੀ ਮੁਰਾਦ ਪੂਰੀ ਕਰਨ ਲਈ ਇਸ ਮੰਦਿਰ ਵਿੱਚ ਮੱਥਾ ਟੇਕਣ ਆਈ ਹਾਂ।
ਸ਼ੇਰ Singh ਘੁਬਾਇਆ ਸ਼੍ਰੋਮਣੀ ਅਕਾਲੀ ਦਲ ਤੋਂ ਹੋਏ ਵੱਖ, ਦਿੱਤਾ ਆਪਣਾ ਅਸਤੀਫਾ। ਉਧਰ ਅਕਾਲੀ ਦਲ ਦਾ ਦਾਅਵਾ, ਸ਼ੇਰ Singh ਘੁਬਾਇਆ ਦੀ ਖਾਰਜ ਕਰ ਦਿੱਤੀ ਗਈ ਹੈ ਮੁੱਢਲੀ ਮੈਂਬਰਸ਼ਿਪ। Punjab ਦੀ ਅਕਾਲੀ ਸਿਆਸਤ ਵਿੱਚ ਮੁੜ ਨਵਾਂ ਤੂਫਾਨ।
Navjot Singh Sidhu ਦੇ ਟਵੀਟ ਤੋਂ ਬਾਅਦ ਫੇਰ ਪਿਆ ਰੌਲਾ। Navjot Singh Sidhu ਨੇ ਟਵੀਟ ਕਰਕੇ ਹਾਕਮ ਧਿਰਾਂ ਨੂੰ ਕੀਤਾ ਸਵਾਲ, ਕਿੰਨੇ ਮਾਰੇ ਗਏ ਪੁਲਵਾਮਾ ਦੇ ਅੱਤਵਾਦੀ? ਬਠਿੰਡਾ ਵਿੱਚ Sukhpal Khaira ਨੇ ਕੀਤੀ ਪ੍ਰੈਸ ਕਾਨਫਰੰਸ, ਕਰ ਦਿੱਤਾ ਵੱਡਾ ਐਲਾਨ। Khaira ਨੇ ਕਿਹਾ, ਖੁਦ ਜਾਵਾਂਗਾ Punjab ਦੀ ਵਿਧਾਨ ਸਭਾ ਤੇ ਖੁਦ ਲੈ ਕੇ ਆਵਾਂਗਾ ਨੋਟਿਸ। ਕਿਹਾ, ਆਉਂਦੇ ਇੱਕ ਦੋ ਦਿਨਾਂ ਵਿੱਚ ਪਹੁੰਚਾਂਗਾ ਵਿਧਾਨ ਸਭਾ। ਬਠਿੰਡਾ ਵਿੱਚ Sukhpal Khaira ਦੇ ਤੂਫਾਨੀ ਦੌਰੇ ਹੋਏ ਸ਼ੁਰੂ। Navjot Singh Sidhu ਦੇ ਟਵੀਟ ਤੇ Sukhbir Singh Badal ਦਾ ਪਲਟਵਾਰ, ਕਿਹਾ Navjot Singh Sidhu ਹੈ ਗੱਦਾਰ। Bhagwant Mann ਨੇ ਅਕਾਲੀ ਦਲ ਤੇ ਖੜ੍ਹੇ ਕਰ ਦਿੱਤੇ ਸਵਾਲ। Bhagwant Mann ਨੇ ਕਿਹਾ, ਬਹੁਤ ਜਲਦ ਖਤਮ ਹੋਏਗਾ ਅਕਾਲੀ ਦਲ। ਔਰ ਦੇਸ਼ ਦੁਨੀਆ ਦੇ ਨਾਲ ਨਾਲ Punjab ਦੇ ਵੱਖ-ਵੱਖ ਹਿੱਸਿਆਂ ਵਿੱਚ ਵੀ ਮਨਾਇਆ ਗਿਆ ਸ਼ਿਵਰਾਤਰੀ ਦਾ ਤਿਉਹਾਰ। ਮੰਨੇ ਪਰਮੰਨੇ ਮੰਦਰਾਂ ਅਤੇ ਮੁਕਤੇਸ਼ਵਰ ਧਾਮ ਵਿੱਚ ਵੱਡੀ ਗਿਣਤੀ ਵਿੱਚ ਪੁੱਜੇ ਲੋਕ, ਸ਼ਰਧਾਲੂ ਹੋ ਰਹੇ ਨਤਮਸਤਕ। Punjab ਇਸ ਵੇਲੇ ਵਿੱਚ ਫਿਲਹਾਲ ਇੰਨਾ ਹੀ। ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਦੇ ਨਾਲ ਫਿਰ ਮੁਲਾਕਾਤ ਹੋਏਗੀ। ਸੁਰਿੰਦਰ ਡੱਲਾ ਨੂੰ ਦਿਓ ਇਜਾਜ਼ਤ। ਧੰਨਵਾਦ।